ਉਹ ਐ ਸਾਰੇ ਬਾਗੜ ਬਿੱਲੇ ਐ, ਇੱਧਰ ਉੱਧਰ ਹੋਈ ਜਾਂਦੇ ਐ। ਇਹਨਾਂ ਲੋਕਾਂ ਨੂੰ ਕੋਈ ਸਰੋਕਾਰ ਨਹੀਂ ਕਿ ਜੀ ਕਿਹੜੀ ਪਾਰਟੀ ਨੇ ਇਹਨਾਂ ਵਾਸਤੇ ਕਿੰਨਾ ਕੁਝ ਕੀਤਾ। ਇਹਨੂੰ ਤਾਂ ਤੁਹਾਨੂੰ ਪਤਾ ਹੀ ਹੈ ਜਿਹੜੀ ਹਾਲਾਤ ਹੈ ਕਿ ਕਾਂਸ਼ੀ ਰਾਮ ਜੀ ਦਾ ਸਕਾ ਪੁੱਤ ਬਣਿਆ ਹੋਇਆ ਸੀ, ਉਹਨਾਂ ਨੂੰ ਧੋਖਾ ਦੇ ਗਿਆ, ਫਿਰ ਆਪਣੀ ਪਾਰਟੀ ਬਣਾ ਲਈ, ਉਸ ਤੋਂ ਬਾਅਦ ਬਾਦਲਾਂ ਦਾ ਸਕਾ ਪੁੱਤ ਬਣ ਗਿਆ।
ਹੂੰ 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 ਹੂੰ
ਹੁਣ ਬਾਦਲਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਿਆ। ਇਸ ਤਰ੍ਹਾਂ ਖੜਾ ਸੀ ਜਿਸ ਤਰ੍ਹਾਂ ਭੋਡੀ ਬੱਕਰੀ ਖੜੀ ਹੁੰਦੀ ਹੈ। ਵਰਕਰ ਦੀ ਕੋਈ ਇੱਜ਼ਤ ਨਹੀਂ ਹੈ, ਇਹਨਾਂ ਦੀਆਂ ਕੋਈ ਇਖਲਾਕ ਨਹੀਂ ਹੈ। ਇਹ ਦੇਖਦੇ ਆ ਜੀ ਸਾਨੂੰ ਲੋਟ ਕਿੱਥੇ ਲੱਗਦਾ।
ਵਿਕਰਮਜੀਤ ਚੌਧਰੀ ਨੇ ਗੱਲਾਂ ਗੱਲਾਂ 'ਚ ਬਹੁਤ ਵੱਡੀ ਗੱਲ ਕਹਿ ਤੀ, ਕਹਿੰਦੇ ਚੰਨੀ ਸਾਹਿਬ ਕਹਿੰਦੇ ਮੇਰੀ ਧੌਣ 'ਚ ਕੀਲਾ, ਜੇ ਇੰਨੀ ਗੱਲ ਹੈ ਤਾਂ ਕੱਢ ਕੇ ਦਿਖਾ ਦੇਣ। ਸਾਡੇ ਨਾਲ ਚਰਨਜੀਤ ਸਿੰਘ ਚੰਨੀ ਇਸ ਵੇਲੇ ਮੌਜੂਦ ਨੇ। ਚੰਨੀ ਸਾਹਿਬ, ਫਿਲਹਾਲ ਤੁਸੀਂ ਇੱਕ ਇਹੋ ਜਿਹੇ ਉਮੀਦਵਾਰ ਹੋ ਜਿਹੜੇ ਆਪਣੀ ਪਾਰਟੀ ਨਾਲ ਹੈ, ਜਲੰਧਰ ਦੇ ਵਿੱਚ ਬਾਕੀ ਸਾਰੇ ਇੱਧਰੋਂ ਉੱਧਰੋਂ ਆਏ ਨੇ।
ਉਹ ਐ ਸਾਰੇ ਬਾਗੜ ਬਿੱਲੇ ਐ, ਇੱਧਰ ਉੱਧਰ ਹੋਈ ਜਾਂਦੇ ਐ, ਕੋਈ ਕਦਰਾਂ ਕੀਮਤਾਂ ਰਹੀਆਂ ਨਹੀਂ।
ਹੂੰ ਹੂੰ
ਇਹਨਾਂ ਲੋਕਾਂ ਨੂੰ ਕੋਈ ਸਰੋਕਾਰ ਨਹੀਂ ਕਿ ਜੀ ਕਿਹੜੀ ਪਾਰਟੀ ਨੇ ਇਹਨਾਂ ਵਾਸਤੇ ਕਿੰਨਾ ਕੁਛ ਕੀਤਾ।
ਹੂੰ
ਮਿਨਿਸਟਰੀਆਂ ਭੋਗ ਕੇ, ਐਮ ਐਲ ਏ ਬਣ ਕੇ,
ਹੂੰ ਹੂੰ ਜੀ ਹੂੰ
ਚੌਧਰਾਂ ਲੈ ਕੇ ਹੁਣ ਦੂਸਰੀ ਪਾਰਟੀ ਚਲੇ ਜਾਂਦੇ ਜਿੱਦੇ ਲਾ।
ਅੱਛਾ, ਲੰਘੇ ਕੱਲ ਕਾਂਗਰਸ ਤੋਂ ਪਹਿਲਾਂ ਮਹਿੰਦਰ ਕੇਪੀ ਜਿਹੜੇ ਬਹੁਤ ਵੱਡੇ ਲੀਡਰ ਨੇ ਉਹ ਚੱਲ ਜਾਂਦੇ ਨੇ, ਤੁਹਾਡੇ ਰਿਸ਼ਤੇਦਾਰ ਵੀ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਬਦਲ?
ਉਹਨਾਂ ਬਾਰੇ ਨਹੀਂ ਮੈਂ ਕੁਛ ਬੋਲਣਾ।
ਹੂੰ ਟੀਨੂ ਟੀਨੂ ਸਾਹਿਬ ਬਾਰੇ, ਪਵਨ ਕੁਮਾਰ ਟੀਨੂ ਬਾਰੇ ਕੀ ਕਰ?
ਟੀਨੂ ਦਾ ਤੁਹਾਨੂੰ ਪਤਾ ਹੀ ਹੈ ਜਿਹੜੀ ਹਾਲਾਤ ਹੈ ਕਿ ਪਹਿਲਾਂ ਕਾਂਸ਼ੀ ਰਾਮ ਜੀ ਦਾ ਸਕਾ ਪੁੱਤ ਬਣਿਆ ਹੋਇਆ ਸੀ, ਉਹਨਾਂ ਨੂੰ ਧੋਖਾ ਦੇ ਗਿਆ, ਫਿਰ ਆਪਣੀ ਪਾਰਟੀ ਬਣਾ ਲਈ, ਉਸ ਤੋਂ ਬਾਅਦ ਬਾਦਲਾਂ ਦਾ ਸਕਾ ਪੁੱਤ ਬਣ ਗਿਆ, ਤਾਂ ਹੁਣ ਬਾਦਲਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਿਆ।
ਹੂੰ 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 ਹੂੰ
ਇਸ ਤਰ੍ਹਾਂ ਖੜਾ ਸੀ ਜਿਸ ਤਰ੍ਹਾਂ ਉਹ ਭੋਡੀ ਬੱਕਰੀ ਖੜੀ ਹੁੰਦੀ ਹੈ ਤੇ ਆਪਣਾ ਹਾਰ ਪਵਾ ਕੇ ਉਹਨਾਂ ਦਾ ਹੋ ਗਿਆ।
ਹੂੰ
ਇਹ ਲੋਕ ਲੋਕ ਇਹਨਾਂ ਨੂੰ ਵਰਕਰ ਦੀ ਕੋਈ ਇੱਜ਼ਤ ਨਹੀਂ ਹੈ, ਇਹਨਾਂ ਦੀਆਂ ਕੋਈ ਇਖਲਾਕ ਨਹੀਂ ਹੈ।
ਅਚਾਨਕ ਹੂੰ ਹੂੰ ਹੂੰ
ਇਹ ਦੇਖਦੇ ਆ ਜੀ ਸਾਨੂੰ ਲੋਟ ਕਿੱਥੇ ਲੱਗਦਾ, ਉਧਰ ਨੂੰ ਭੱਜ ਜਾਂਦੇ ਆ।
ਨਹੀਂ, ਸੱਤਾਧਾਰੀ ਪਾਰਟੀ ਹੈ, ਜਿਤਾ ਵੀ ਸਕਦੇ ਆ। ਪਿਛਲੀ ਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਆਂਦਾ, ਉਹ ਜਿੱਤ ਗਏ। ਐਤਕੀ ਪਵਨ ਕੁਮਾਰ ਟੀਨੂ ਦੀ ਵੀ ਬਾਜੀ ਮਾਰੀ ਜਾ ਸਕਦੀ ਹੈ।
ਇਹ ਤਾਂ ਹੁਣ ਮੌਕਾ ਦੱਸੇਗਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ, ਤੇ ਲੋਕ ਦੱਸ ਰਹੇ ਆ ਕਿ ਜੀ ਲੋਕ ਤਾਂ ਇਹਨਾਂ ਨੂੰ ਹੁਣ ਇਹਨਾਂ ਦੇ ਨੇੜੇ ਨਹੀਂ ਆਉਂਦੇ, ਮੂੰਹ ਨਹੀਂ ਲਗਾਉਂਦੇ।
ਹੂੰ ਹੂੰ ਚੰਨੀ ਸਾਹਿਬ, ਵਿਕਰਮਜੀਤ ਚੌਧਰੀ ਨੇ ਗੱਲਾਂ ਗੱਲਾਂ 'ਚ ਬਹੁਤ ਵੱਡੀ ਗੱਲ ਕਹਿ ਤੀ, ਕਹਿੰਦੇ ਚੰਨੀ ਸਾਹਿਬ ਕਹਿੰਦੇ ਮੇਰੀ ਧੌਣ 'ਚ ਕੀਲਾ, ਜੇ ਇੰਨੀ ਗੱਲ ਹੈ ਤਾਂ ਕੱਢ ਕੇ ਦਿਖਾ ਦੇਣ।
ਉਹ ਐਸੀ ਕਾਹਨੂੰ ਕੱਢਣਾ ਯਾਰ ਤੇਰੀ ਧੌਣ ਚੋਂ ਕੀਲਾ, ਤੂੰ ਰੱਖ ਆਪਣੀ 'ਚ।
ਹੂੰ ਅੱਛਾ, ਕੀ ਹੁਣ ਹਾਲਾਤ ਨੇ? ਤੁਸੀਂ ਲਗਾਤਾਰ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਜਲੰਧਰ ਦੇ ਲੋਕ ਤੁਹਾਨੂੰ ਫਤਵਾ ਦੇ ਦੇਣਗੇ ਐਤਕੀ?
ਜ਼ਰੂਰ ਦੇਣਗੇ ਜੀ, ਇਹ ਲੋਕਾਂ ਦਾ ਰੁਝਾਨ ਦੱਸ ਰਿਹਾ ਮੈਨੂੰ।
ਹੂੰ ਹੂੰ ਠੀਕ ਹੈ, ਬਿਲਕੁਲ। ਚਰਨਜੀਤ ਸਿੰਘ ਚੰਨੀ ਸਾਡੇ ਨਾਲ ਮੌਜੂਦ ਸੀ ਔਰ ਇਹ ਹਾਲਾਤ ਫਿਲਹਾਲ ਜਲੰਧਰ ਦੀ ਸਿਆਸਤ ਦੇ।
Subscribe to One India channel and never miss an update.